ਆਮ ਵਾਸ਼ਨਾ ਜਿਹੜੀ ਆ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਆ। ਇੱਥੇ ਸਰਕਾਰਾਂ ਔਰ ਪ੍ਰਸ਼ਾਸਨ ਕਿਤੇ ਨਾ ਕਿਤੇ ਨਾਕਾਮ ਹੁੰਦਾ ਨਜ਼ਰ ਆ ਰਿਹਾ।
ਔਰਤ ਨੂੰ ਇੱਕ ਹਵਸ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ। ਇਹ ਜ਼ਿਆਦਾਤਰ ਦੇਣ ਆ ਸੋਸ਼ਲ ਮੀਡੀਆ ਦੀ।
ਕ੍ਰਾਈਮ ਨੂੰ ਜਨਮ ਦੇਣ ਵਾਲੀ ਵੀ ਪੁਲਿਸ ਆ, ਕ੍ਰਾਈਮ ਨੂੰ ਰੋਕਣ ਵਾਲੀ ਵੀ ਪੁਲਿਸ ਆ।
ਬਲਾਤਕਾਰ ਡੇਰੇਦਾਰ ਨੇ, ਉਹਨਾਂ ਦੇ ਨਾਲ ਲੋਕ ਜ਼ਿਆਦਾ ਜੁੜਦੇ ਜਾ ਰਹੇ ਨੇ।
ਚਾਰ ਬੰਦਿਆਂ ਨੂੰ ਉੱਥੇ ਗੈਂਗ ਰੇਪ ਕੀਤਾ, ਉਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਨੂੰ ਜਦੋਂ ਉਹਨਾਂ ਦੇ ਨੋਟਿਸ ਵਿੱਚ ਆਇਆ, ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਜੇਲ੍ਹ ਭੇਜਿਆ।
ਦਰਸ਼ਕੋ, ਤੁਸੀਂ ਜੁੜੋ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਲੰਘੇ ਦਿਨੀ ਜਲੰਧਰ ਦੇ ਵਿੱਚ ਇੱਕ ਬਹੁਤ ਦੁਖਦਾਈ ਘਟਨਾ ਜਿਹੜੀ ਵਾਪਰੀ ਆ। ਇੱਕ 13 ਸਾਲ ਦੀ ਬੱਚੀ ਦੇ ਨਾਲ ਜਿਹੜਾ ਬਲਾਤਕਾਰ ਕਰਕੇ ਇੱਕ ਗੁਰਸਿੱਖ ਬੰਦੇ ਵੱਲੋਂ ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਹਾਦਸਾ ਤਾਂ ਜਿਹੜਾ ਹੋਇਆ ਸੀ ਹੋਇਆ ਸੀ, ਜਲੰਧਰ ਦੇ ਵਿੱਚ ਇੱਕ ਹੋਰ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਚਾਰ ਵਿਅਕਤੀਆਂ ਵੱਲੋਂ। ਇੱਕ ਪ੍ਰਵਾਸੀ ਮਹਿਲਾ ਤੇ ਉਹਦੀ 19 ਸਾਲ ਦੀ ਬੇਟੀ ਨੂੰ ਜਿਹੜਾ ਬਲਾਤਕਾਰ ਕਰਕੇ ਜਿਹੜਾ ਇਹ ਅੰਜਾਮ ਦਿੱਤਾ ਗਿਆ। ਕਿਵੇਂ ਦੇਖਦੇ ਹੋ ਜਿਹੜਾ ਆਏ ਦਿਨ ਪੰਜਾਬ ਦੇ ਵਿੱਚ ਰੇਪ ਬਲਾਤਕਾਰ ਦੀਆਂ ਘਟਨਾ ਜਿਹੜੀਆਂ ਹੁੰਦੀਆਂ ਨੇ? ਹਜੇ ਉਸ ਬੱਚੀ ਦਾ ਜਿਹੜਾ ਵਿਵਾਦ ਤਾਂ ਦਬਿਆ ਨਹੀਂ ਸੀ, ਹੁਣ ਪ੍ਰਵਾਸੀ ਮਹਿਲਾ ਨਾਲ ਤੇ ਉਹਦੀ 19 ਸਾਲ ਦੀ ਬੇਟੀ ਦੇ ਨਾਲ ਜਿਹੜੀ ਬਲਾਤਕਾਰ ਦੀ ਘਟਨਾ ਜਿਹੜੀ ਵਾਪਰੀ ਆ, ਉਹ ਖੇਤ ਦੇ ਵਿੱਚ ਰਹਿੰਦੇ ਸੀ, ਮਜ਼ਦੂਰੀ ਕਰਦੇ ਸੀ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਕਿਵੇਂ ਜਿਹੜੀ ਪੂਰੀ ਘਟਨਾ ਹੋਈ ਹੈਗੀ? ਵਿਸਤਾਰ ਦੇ ਨਾਲ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ ਵੀ ਆਏ ਦਿਨ ਇਹ ਪੰਜਾਬ ਨੂੰ ਹੀ ਕਿਉਂ ਜਿਹੜਾ ਪੰਜਾਬ ਦੇ ਲੋਕ, ਪੰਜਾਬ ਨੂੰ ਇਹਨਾਂ ਘਟਨਾ ਦੇ ਵਿੱਚ ਟਾਰਗੇਟ ਕੀਤਾ ਜਾਂਦਾ ਹੈ।
ਸਭ ਤੋਂ ਪਹਿਲਾਂ ਗੁਰਸੇਵ ਜੀ, ਤੁਹਾਡਾ ਨਾਭਾ ਬਾਣੀ ਚੈਨਲ ਦਾ ਧੰਨਵਾਦ ਕਿ ਤੁਸੀਂ ਜਦੋਂ ਵੀ ਕੋਈ ਆਉਂਦੇ ਹੋ ਤਾਂ ਕੋਈ ਅੱਛਾ ਜਿਹੜਾ ਸਮਾਜ ਦੇ ਵਿੱਚ ਜਿਹੜਾ ਮੁੱਦਾ ਚੱਲ ਰਿਹਾ ਹੁੰਦਾ, ਚਾਹੇ ਕੋਈ ਘਟਨਾ ਘਟਨੀ ਹੋਈ ਹੁੰਦੀ ਹੈ, ਤਾਂ ਉਹਦੇ ਵਿਸ਼ੇ ਨੂੰ ਲੈ ਕੇ ਸਾਡੇ ਦਰਮਿਆਨ ਆਉਂਦੇ। ਗੁਰਸੇਵ ਜੀ, ਕੁਝ ਦਿਨ ਪਹਿਲਾਂ ਆਪਾਂ ਇੰਟਰਵਿਊ ਕਰਕੇ ਹਟੇ ਹਾਂ ਕਿ ਜਿਹੜੀ ਪ੍ਰਭਲੀਨ ਲੜਕੀ ਸੀ ਜੀ, 13 ਸਾਲ ਦੀ ਲੜਕੀ, ਜਿਹਦੇ ਨਾਲ ਇੱਕ ਕੇਸਧਾਰੀ ਕਹਿ ਸਕਦੇ ਹਾਂ ਆਪਾਂ, ਇੱਕ ਸਿਆਣਾ ਮਿਆਣਾ ਬੰਦਾ ਜਿਹਦੀਆਂ ਧੀਆਂ ਉਸ ਬੱਚੀ ਤੋਂ ਵੀ ਵੱਡੀਆਂ ਉਮਰ ਦੇ ਵਿੱਚ, ਤੇ ਉਸ ਬੰਦੇ ਨੇ ਬੜੀ ਘਿਨਾਉਣੀ ਹਰਕਤ ਕਰਕੇ ਉਸ ਬੱਚੀ ਦੇ ਨਾਲ ਰੇਪ ਕੀਤਾ। ਉਹ ਦੁੱਖ ਤਾਂ ਅਜੇ ਲੋਕ ਭੁੱਲੇ ਨਹੀਂ ਸੀ, ਪਰ ਅੱਜ ਜਲੰਧਰ ਦੇ ਵਿੱਚ ਇੱਕ ਨਵੀਂ ਜਿਹੜੀ ਘਟਨਾ ਸਾਹਮਣੇ ਆ ਰਹੀ ਆ, ਭਾਵੇਂ ਕਿ 24 ਦੀ ਰਾਤ ਦੀ ਘਟਨਾ ਹੈ, 24 ਨਵੰਬਰ ਦੀ ਘਟਨਾ ਹੈ, ਪਰ ਜਦੋਂ ਸਾਹਮਣੇ ਆਈ ਪਬਲਿਕ ਦੇ ਤਾਂ ਲੋਕ ਇੱਕੋ ਲਖਤੀ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਗੁਰਸੇਵ ਜੀ, ਜਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ ਨਾ, ਇਹਨਾਂ ਘਟਨਾਵਾਂ ਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ, ਕੋਈ ਨਾ ਕੋਈ ਕਾਰਨ ਹੁੰਦਾ। ਪੰਜਾਬ ਦੇ ਵਿੱਚ ਮੈਂ ਖਾਸ ਕਰਕੇ ਇਹ ਗੱਲ ਕਹਿ ਸਕਦਾ ਕਿ ਜਲੰਧਰ ਇਹਨਾਂ ਘਟਨਾਵਾਂ ਦਾ ਅੱਜ ਜਿਹੜਾ ਮੁੱਖ ਯਾਨੀ ਕਿ ਵੀ ਉੱਥੋਂ ਦਾ ਸਥਾਨ ਬਣ ਚੁੱਕਿਆ। ਕਹਿਣ ਦਾ ਭਾਵ ਵੀ ਮਾਝਾ ਦੁਆਬਾ ਜਿਹੜਾ ਇਹਨਾਂ ਘਟਨਾਵਾਂ ਤੋਂ ਬਹੁਤ ਬਚਿਆ ਹੋਇਆ ਸੀ, ਅੱਜ ਉਧਰਲੇ ਪਾਸੇ ਵੀ ਇਹ ਘਟਨਾਵਾਂ ਬਹੁਤ ਹੋਣ ਲੱਗ
ਜਿਵੇਂ ਕਿ ਇੱਕ ਛੋਟੇ ਬੱਚੇ ਨਾਲ ਫਗਵਾੜੇ ਦੇ ਵਿੱਚ ਹੋਈ ਸੀ ਘਟਨਾ, ਨਾਲੇ ਲੱਗਦੇ ਜਲੰਧਰ ਦੇ ਵਿੱਚ ਆਏ ਦਿਨ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਜਾਂਦਾ ਹੈਗਾ।
ਛੋਟੇ ਬੱਚਿਆਂ ਨਾਲ ਪੰਜ, ਬਿਲਕੁਲ ਬਿਲਕੁਲ, ਜਲੰਧਰ ਦੇ ਵਿੱਚ, ਬਿਲਕੁਲ ਬਿਲਕੁਲ। ਇਹ ਘਟਨਾਵਾਂ ਹੋਣ ਪਿੱਛੇ ਦੋ ਤਿੰਨ ਮੁੱਖ ਕਾਰਨ ਹੁੰਦੇ ਨੇ। ਨੰਬਰ 1 ਤਾਂ ਨਸ਼ਾ ਹੈ, ਜਿਹੜਾ ਨਸ਼ਾ ਪੰਜਾਬ ਦੇ ਵਿੱਚ, ਚਾਹੇ ਉਹ ਉਹਨੂੰ ਵਿਦੇਸ਼ੀ ਸ਼ਰਾਬ ਦਾ ਨਾਂ ਦੇ ਦਿਓ, ਚਾਹੇ ਜਿਹੜੇ ਇੱਥੋਂ ਦੇ ਜਿਹੜੇ ਮੈਡੀਕਲ ਨਸ਼ੇ ਨੇ ਉਹਨਾਂ ਦਾ ਨਾਂ ਦੇ ਦਿਓ।
ਵਿਸਤਾਰ ਨਾਲ ਉਹ ਗੱਲ ਦੱਸੋ ਕੀ ਹੈ।
ਹਾਂ, ਇਹਨਾਂ ਚੀਜ਼ਾਂ ਦੇ ਨਸ਼ੇ ਨੂੰ ਲੈ ਕੇ, ਇੱਕ ਪੈਸੇ ਨੂੰ ਲੈ ਕੇ, ਇੱਕ ਜਿਹੜਾ ਲੋਕਾਂ ਕੋਲੇ NRI ਨੇ ਲੋਕ ਉੱਧਰਲੇ ਪਾਸੇ, ਲੋਕਾਂ ਕੋਲੇ ਪੈਸਾ ਅੰਨਾ ਹੋ ਗਿਆ। ਤੀਜੀ ਗੱਲ ਵੀ ਲੋਕਾਂ ਕੋਲੇ ਇੱਕ ਪੋਲੀਟੀਕਲ ਸ਼ੈ ਹੈ, ਪੋਲਿਟਿਕਸ ਦੇ ਪਿੱਛੇ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਬੰਦੇ ਖੜੇ ਹੁੰਦੇ ਨੇ ਤੇ ਉਹ ਆਮ ਲੋਕਾਂ ਨੂੰ ਕੀੜੇ ਮਕੌੜੇ ਸਮਝਦੇ ਆ। ਇਹ ਜਿਹੜੀ ਘਟਨਾ ਹੋਈ ਆ, ਉਹਦੇ ਵਿੱਚ ਉਹਦੀ ਮਾਂ, ਬੱਚੀ ਦੀ ਮਾਂ ਤੇ ਉਹ ਬੱਚੀ 19 ਸਾਲ ਦੀ ਲੜਕੀ ਹੈ, ਉਹ ਦੋਵੇਂ ਯਾਨੀ ਕਿ ਵੀ ਲੇਬਰ ਕਰਨ ਦਾ ਕੰਮ ਕਰਦੀਆਂ ਸੀ। ਵਿਚਾਰੇ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਨੇ, ਉਹ ਖੇਤ ਦੇ ਵਿੱਚ ਆਪਣੀ ਮਜ਼ਦੂਰੀ ਕਰਨ ਵਾਸਤੇ ਜਾਂਦੇ ਨੇ। ਉੱਥੇ ਕੁਝ ਧਨਾੜ ਕਹਿ ਲਓ, ਨਸ਼ੇ ਦੀ ਆੜ ਦੇ ਵਿੱਚ ਕਹਿ ਲਓ, ਯਾਨੀ ਕਿ ਖੇਤ ਦੇ ਵਿੱਚ ਉਹ ਰਹਿੰਦੇ ਸੀ ਮਜ਼ਦੂਰ, ਉੱਥੇ ਆਪਣੇ ਪਰਿਵਾਰ ਦੇ ਨਾਲ ਰਹਿ ਕੇ ਆਪਣਾ ਗੁਜ਼ਾਰਾ ਕਰਦੇ ਸੀ। ਪਰ ਰਾਤ ਨੂੰ ਉਹਨਾਂ ਦੇ ਨਾਲ ਜਿਹੜੀ ਹੈ ਅਣਸੁਖਾਵੀਂ ਘਟਨਾ ਘਟਦੀ ਆ, ਉਹ ਪਰਿਵਾਰ ਦੇ ਮਾਵਾਂ ਧੀਆਂ ਦੇ ਨਾਲ ਰੇਪ ਹੁੰਦਾ ਹੈ। ਉਹ ਜਿਹੜੀ ਲੇਡੀਜ਼ ਹੈ, ਉਹਦਾ ਜਿਹੜਾ ਜਵਾਈ ਹੈ, ਉਸ ਨੂੰ ਦੂਸਰੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਉੱਥੇ ਜਾਣੀ ਕਿ ਉਹ ਵਿਦੇਸ਼ੀ ਸ਼ਰਾਬ ਪੀ ਕੇ, ਵਿਦੇਸ਼ੀ ਸ਼ਰਾਬ ਦਾ ਤਾਂ ਨਾਂ ਲਿਆ ਗਿਆ, ਕੀ ਪਤਾ ਉਹਨਾਂ ਨੇ ਕਿਹੜਾ ਸਵਾ ਬਲਾ ਖਾਧੀ ਹੋਈ ਸੀ ਜਾਂ ਕਿਹੜਾ ਨਸ਼ਾ ਕੀਤਾ ਹੋਇਆ ਸੀ। ਉਹ ਨਸ਼ੇ ਦੇ ਵਿੱਚ ਆੜ ਦੇ ਵਿੱਚ ਆ ਕੇ ਅੰਨੇ ਹੋਏ ਹੋਏ ਉਹਨਾਂ ਬੱਚਿਆਂ ਨੂੰ, ਉਹਨੂੰ ਮਾਂ ਨੂੰ ਤੇ ਬੱਚੀ ਨੂੰ ਉਹਨਾਂ ਨੇ ਨਹੀਂ ਬਖਸ਼ਿਆ। ਉਹਦੇ ਨਾਲ ਉਹਨਾਂ ਨੇ ਗੈਂਗ ਰੇਪ ਕੀਤਾ ਚਾਰਾਂ ਦੇ ਚਾਰਾਂ ਨੇ। ਪੁਲਿਸ ਸਾਰੀ ਮਾੜੀ ਨਹੀਂ ਹੁੰਦੀ, ਪਰ ਬੜੇ ਸੂਝਵਾਨ ਨੇ ਉੱਥੋਂ ਦੇ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ, ਜਿਨ੍ਹਾਂ ਨੇ ਆਪਣੀ ਸੂਝ-ਬੂਝ ਤੋਂ ਕੰਮ ਲੈਂਦੇ ਹੋਏ ਉਹ ਚਾਰ ਬੰਦਿਆਂ ਤੇ ਪਰਚਾ ਦਰਜ ਕਰਕੇ ਉਹਨਾਂ ਚਾਰੇ ਬੰਦਿਆਂ ਨੂੰ, ਤਿੰਨ ਬੰਦਿਆਂ ਨੂੰ ਉਹਨਾਂ ਦੇ ਵਿੱਚੋਂ ਉਹਨਾਂ ਨੇ ਅਰੈਸਟ ਵੀ ਕਰ ਲਿਆ। ਪਰ ਸੋਚਣ ਲਈ ਮਜਬੂਰ ਹੁੰਦਾ ਸਮਾਜ, ਸੋਚਣ ਲਈ ਮਜਬੂਰ ਹੋਣਾ ਪੈਂਦਾ ਆਪਣੇ ਵਰਗੇ ਲੋਕਾਂ ਨੂੰ ਕਿ ਅੱਜ ਕਿਹੜੀ ਥਾਂ, ਕਿਹੜੀ ਜਗ੍ਹਾ ਹੈ, ਕਿਸ ਥਾਂ ਤੇ ਗਰੀਬ ਲੋਕ ਜਾਂ ਅਮੀਰ ਲੋਕ ਕਿਹੜੀ ਥਾਂ ਤੇ ਸੇਫ ਨੇ। ਇਹ ਜਿਹੜੇ ਕਾਮ ਵਾਸ਼ਨਾ ਜਿਹੜੀ ਹੈ ਦਿਨ ਪ੍ਰਤੀ ਦਿਨ ਸੋਸ਼ਲ ਮੀਡੀਆ ਰਾਹੀਂ ਭੜਕਾਊ ਵੀਡੀਓ ਜਾਂ ਭੜਕਾਊ ਲੱਚਰਤਾ ਜਾਂ ਵੀਡੀਓ ਰਾਹੀਂ ਲੱਚਰਤਾ ਫੈਲਾ ਕੇ ਲੋਕਾਂ ਦੇ ਮਾਈਂਡ ਨੇ ਜਿਹੜੇ ਉਹ ਹੈਂਗ ਕਰ ਦਿੱਤੇ ਗਏ। ਜਿੱਥੇ ਸਾਡੇ ਜਾਣੀ ਕਿ ਨਾ ਤਾਂ 2 ਸਾਲ ਦਾ ਬੱਚਾ ਸੇਫ ਹੈ, ਨਾ 13 ਸਾਲ ਦੀ ਬੱਚੀ ਸੇਫ ਹੈ, ਨਾ 30 ਸਾਲ ਦੀ ਕੋਈ ਲੇਡੀ ਸੇਫ ਹੈ, ਨਾ 40 ਸਾਲ ਦੀ ਕੋਈ ਜਨਾਨੀ ਸੇਫ ਹੈ ਤੇ ਨਾ ਕੋਈ ਮੈਰਿਡ ਬੱਚੀ ਜਿਹੜੀ ਹੈ 18-19 ਸਾਲ ਦੀ ਬੱਚੀ ਹੈ ਜਿਹੜੀ, ਨਾ ਉਹ ਸੇਫ ਹੈ। ਸੋ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਹੋ ਰਹੀਆਂ ਨੇ ਦਿਨ ਪ੍ਰਤੀ ਦਿਨ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਸ਼ਰੇਆਮ ਗੁੰਡਾ ਰਾਜ ਤੇ ਇੱਕ ਕਾਮ ਵਾਸ਼ਨਾ ਜਿਹੜੀ ਹੈ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਹੀ ਹੈ। ਇੱਥੇ ਸਰਕਾਰਾਂ ਔਰ ਪ੍ਰਸ਼ਾਸਨ ਕਿਤੇ ਨਾ ਕਿਤੇ ਨਾਕਾਮ ਹੁੰਦਾ ਨਜ਼ਰ ਆ ਰਿਹਾ। ਨਹੀਂ ਤਾਂ ਜੇ ਇਹਨਾਂ ਚੀਜ਼ਾਂ ਤੇ ਠੱਲ ਨਾ ਪਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਦਾ ਬੱਚੀਆਂ ਆਪਣੇ ਘਰ, ਇਹ ਕਹਿ ਸਕਦੇ ਆ ਕਿ ਉਹ ਆਪਣੇ ਘਰ ਦੇ ਵਿੱਚ ਸੀ। ਕਹਿਣ ਦਾ ਭਾਵ ਇੱਕ ਲੇਬਰ ਕਰਨ ਵਾਲਾ ਪਰਿਵਾਰ ਉਹਦੇ ਖੇਤ ਦੇ ਵਿੱਚ ਆਪਣੇ ਹਾਂ, ਉਹ ਘਰ ਦੇ ਵਿੱਚ ਸੁੱਤਾ ਪਿਆ ਵੀ ਸੇਫ ਨਹੀਂ, ਤਾਂ ਫਿਰ ਬੰਦਾ ਸੇਫ ਰਹੂਗਾ ਕਿੱਥੇ?
ਰਾਤ ਨੂੰ ਆਪਣੇ ਘਰ ਦੇ ਵਿੱਚ ਸੁੱਤਾ ਪਿਆ, ਘਰ ਦੇ ਵਿੱਚ ਵੀ ਸੁੱਤਾ ਪਿਆ ਸੇਫ ਨਹੀਂ ਹੈਗਾ।
ਕਿਵੇਂ ਸਾਡੇ ਬੱਚੇ ਅਸੀਂ ਘਰੋਂ ਬਾਹਰ ਕੱਢ ਸਕਦੇ ਹਾਂ? ਕਿਵੇਂ ਅਸੀਂ ਬੱਚਿਆਂ ਨੂੰ ਆਪਣੇ ਘਰੋਂ ਬਾਹਰ ਕੱਢ ਸਕਦੇ ਹਾਂ? ਕਿਵੇਂ ਅਸੀਂ ਉਹਨਾਂ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ? ਕਿਵੇਂ ਉਹਨਾਂ ਦੇ ਭਵਿੱਖ ਬਾਰੇ ਸੋਚ ਸਕਦੇ ਹਾਂ? ਸੋ ਇਹ ਸੋਚਣ ਵਾਲੀਆਂ ਗੱਲਾਂ ਨੇ। ਬੜੀ ਮੈਂ ਆਪਣੇ ਵੱਲੋਂ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਵੱਲੋਂ ਅਤੀ ਨਿੰਦਣਯੋਗ ਘਟਨਾ ਦੀ ਨਿੰਦਾ ਕਰਦਾ ਕਿ ਇਹ ਸਰਕਾਰ ਹੈ ਜਿਹੜੀ ਹਰ ਸਮੇਂ ਤੇ ਜਾ ਕੇ, ਹਰ ਜਾਣੀ ਕਿ ਵੀ ਮੁੱਦੇ ਤੇ ਜਾ ਕੇ ਫੇਲ ਹੋ ਰਹੀ ਹੈ। ਖਾਸ ਕਰਕੇ ਸਾਡੀਆਂ ਧੀਆਂ ਭੈਣਾਂ ਤਾਂ ਉਹ ਬਿਲਕੁਲ ਹੀ ਸੇਫ ਨਹੀਂ, ਨਾ ਗਰੀਬ ਸੇਫ ਹੈ ਤੇ ਨਾ ਅਮੀਰ ਸੇਫ।
ਕਿਵੇਂ ਦੀ ਪੱਤਰਕਾਰ ਜੀ, ਕਿਵੇਂ ਦੀ ਮਾਨਸਿਕਤਾ ਹੋਊ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ? ਉਹ ਕਿਵੇਂ ਦੇ ਉਹਨਾਂ ਦੀ ਜਿਹੜੀ ਮਾਨਸਿਕਤਾ, ਉਹਨਾਂ ਦਾ ਦਿਮਾਗ ਆ, ਕਿਵੇਂ ਉਹਨਾਂ ਨੇ ਸੋਚ ਕੇ ਅਪਰਾਧ ਕੀਤਾ ਵੀ ਆਏ ਦਿਨ ਪੰਜਾਬ ਦੇ ਵਿੱਚ ਇਹ ਘਟਨਾ ਨੂੰ ਅੰਜਾਮ ਦਿੰਦੇ ਨੇ, ਰੇਪ ਜਾਂ ਬਲਾਤਕਾਰ ਹੋ ਗਿਆ?
ਵੈਸੇ ਇੱਕ ਗੱਲ ਕਿ ਨਾ ਮਾਨਸਿਕਤਾ ਤਾਂ ਪੰਜਾਬ ਦੇ ਲੋਕਾਂ ਦੀ ਬਹੁਤ ਵਿਗੜੀ ਹੋਈ ਹੈ, ਖਾਸ ਕਰ ਜਿਹੜੇ ਲੋਕ ਨਾ ਵਿਦੇਸ਼ਾਂ ਵਿੱਚੋਂ ਆਉਂਦੇ ਨੇ ਜਾਂ ਉਹ ਧਨਾਢ ਲੋਕ ਨੇ ਜਿਹੜੇ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ।
ਵਿੱਚ ਗਰੀਬ ਲੋਕਾਂ ਦੀਆਂ ਇੱਜ਼ਤਾਂ ਨੂੰ ਪਹਿਲਾਂ ਤੋਂ ਬਲੁੰਦਰਦੇ ਰਹੇ। ਜਲੰਧਰ ਦੇ ਵਿੱਚ ਹੁਣੇ-ਹੁਣੇ ਘਟਨਾਵਾਂ ਹੋਈ, ਜਿਹੜੇ ਮਜ਼ਦੂਰਾਂ ਦੇ ਨਾਲ, ਇੱਕ ਕਿਰਤੀ ਪਰਿਵਾਰ ਦੇ ਨਾਲ, ਪ੍ਰਵਾਸੀ ਪਰਿਵਾਰ ਦੇ ਨਾਲ ਇੱਕ ਹਵਸੀ ਲੋਕਾਂ ਨੇ, ਜਿਨ੍ਹਾਂ ਨੂੰ ਦਰਿੰਦੇ ਵੀ ਕਿਹਾ ਜਾ ਸਕਦਾ, ਉਹਨਾਂ ਨੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਰਾਤ ਨੂੰ ਅੱਧੀ ਰਾਤ ਜਾ ਕੇ, ਉਹਨਾਂ ਦੀ ਮਾਨਸਿਕਤਾ ਇਹ ਹੈ ਵੀ ਪੰਜਾਬ ਦਾ ਜਿਹੜਾ ਮਾਹੌਲ ਆ ਲਗਾਤਾਰ ਵਿਗੜਦਾ ਜਾ ਰਿਹਾ। ਪੰਜਾਬ ਨੂੰ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ ਸੀ, ਇੱਜ਼ਤਾਂ ਦੇ ਰਾਖੇ ਕਿਹਾ ਜਾਂਦਾ ਸੀ, ਪੰਜਾਬ ਦੇ ਲੋਕ ਇੱਜ਼ਤ ਬਚਾਉਂਦੇ ਸੀ। ਅੱਜ ਅਜਿਹੀਆਂ ਘਟਨਾਵਾਂ ਪੰਜਾਬ ਦੇ ਲੋਕ, ਮੈਨੂੰ ਕਈ ਵਿਦਵਾਨ ਲੋਕ ਕਹਿੰਦੇ ਨੇ ਵੀ ਇਹ DNA ਬਦਲ ਗਿਆ ਜੀ, ਪੰਜਾਬ ਦੇ ਲੋਕ ਨਹੀਂ ਹੈਗੇ ਜਿਹੜੇ ਇਹੋ ਜਿਹੀਆਂ ਘਟਨਾਵਾਂ ਕਰ ਰਹੇ ਨੇ। ਪੰਜਾਬ ਤਾਂ ਜਿਹੜੀ ਇੱਜ਼ਤਾਂ ਬਚਾਉਣ ਵਾਲੇ ਤੇ ਪੰਜਾਬ।
ਜੇ ਤੁਸੀਂ ਗੱਲ ਕਰਦੇ ਹੋ ਵੀ DNA change ਹੋ ਗਿਆ, ਜੇ ਜਲੰਧਰ ਦੀ ਉਹ ਆਪਾਂ ਗੱਲ ਕਰੀਏ, 13 ਸਾਲ ਦੀ ਕੁੜੀ ਨਾਲ ਜਿਹੜਾ ਬਲਾਤਕਾਰ ਹੋਇਆ, ਉਹ ਤਾਂ ਉਹਦਾ ਵਿੱਚ DNA ਕਿਹਦਾ? ਉਹ ਅੱਜ ਤੋਂ 50 55 ਸਾਲ ਦਾ ਜਿਹੜਾ ਬਜ਼ੁਰਗ ਹੈਗਾ, ਉਹਦਾ ਤਾਂ DNA ਫਿਰ ਪੰਜਾਬ ਦੀ ਆ ਪੁਰਾਣਾ।
ਸੇਮ ਕੋਈ ਗੱਲ ਕੀ ਹੈ, ਜਿਹੜਾ ਪੰਜਾਬ ਦਾ ਸੱਭਿਆਚਾਰ ਆ, ਕਲਚਰ ਆ, ਮਾਹੌਲ ਆ, ਉਹ ਬਦਲਦਾ ਜਾ ਰਿਹਾ। ਦੂਸਰੇ ਨੰਬਰ ਤੇ ਜਿਹੜਾ ਸੋਸ਼ਲ ਮੀਡੀਆ ਤੇ ਸਾਡੇ ਲਈ ਪਰੋਸਿਆ ਜਾ ਰਿਹਾ ਉਹ ਬਹੁਤ ਗਲਤ। ਤੁਸੀਂ ਜਿਹੜਾ ਮਰਜ਼ੀ ਚੈਨਲ ਖੋਲ੍ਹ ਦਿਓ ਜਾਂ ਕੁਛ ਫੇਸਬੁੱਕ ਖੋਲ੍ਹ ਲਓ ਜਾਂ YouTube ਖੋਲ੍ਹ ਲਓ, ਉਹਦੇ ਉੱਤੇ ਬੰਦੇ ਦਾ ਦਿਮਾਗੀ ਤੌਰ ਤੇ ਜਾਂ ਮਾਨਸਿਕ ਤੌਰ ਤੇ ਬੰਦੇ ਨੂੰ ਇੰਨਾ ਬਦਲਿਆ ਜਾ ਰਿਹਾ, ਦਿਖਾਈ ਇਹੋ ਜਿਹਾ ਕੁਛ ਜਾ ਰਿਹਾ, ਪਰੋਸੀ ਇਹੋ ਜਾ ਰਿਹਾ ਵੀ ਜਿਹਦੀ ਉਮਰਾਂ ਦੀ ਕੀ ਆ, ਛੋਟੇ ਛੋਟੇ ਬੱਚਿਆਂ ਤੋਂ ਉਹਦਾ ਅਸਰ ਹੋ ਰਿਹਾ।
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਬਾਰੇ ਕੀ ਕਹੋਗੇ ਵੀ ਪੁਲਿਸ ਪ੍ਰਸ਼ਾਸਨ ਨੇ ਕਿੱਦਾਂ ਦਾ ਕੰਮ ਕੀਤਾ ਉੱਥੇ ਵੀ ਜਿਹੜਾ ਉਹਨਾਂ ਅਪਰਾਧੀਆਂ ਨੂੰ ਗ੍ਰਿਫਤਾਰ ਕਰਕੇ ਐਸਐਸਪੀ ਨੇ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਗੁਰਸੇਵ ਜੀ, ਐਸਐਸਪੀ ਜਿਹੜੇ ਹਰਵਿੰਦਰ ਵਿਰਕ ਨੇ, ਉਹ ਮੇਰੇ ਪਿੰਡ ਦੀ, ਇੱਥੋਂ ਅਲੀਪੁਰ ਪਿੰਡ ਦੇ, ਤਹਿਸੀਲ ਨਾਭੇ ਦੇ ਵਿੱਚ ਹੈ ਪਿੰਡ ਅਲੀਪੁਰ ਦੇ, ਮੇਰੇ ਇੱਥੋਂ ਪਿੰਡ ਦੀ ਉਹ ਜੰਮਪਲ ਨੇ। ਤੇ ਉਹ ਜਦੋਂ ਤੋਂ ਜਾਣੀ ਕਿ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਨੇ, ਉਦੋਂ ਤੋਂ ਹੀ ਉਹਨਾਂ ਦੀ ਛਵੀ ਤੇ ਕੋਈ ਦਾਗ ਨਹੀਂ ਹੈ। ਭਾਵੇਂ ਕਿ ਅੱਜ ਜਿਹੜੀ ਪੰਜਾਬ ਪੁਲਿਸ ਹੈ, ਜ਼ਿਆਦਾਤਰ ਪੰਜਾਬ ਪੁਲਿਸ ਜਿਹੜੇ ਅਫਸਰ ਨੇ ਉਹ ਕਰਪਟ ਨੇ, ਉਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ। ਕਹਿਣ ਦਾ ਭਾਵ ਵੀ ਲੋਕਾਂ ਨੂੰ ਇਨਸਾਫ ਨਹੀਂ ਦਵਾ ਸਕੇ। ਪਰ ਇੱਕੋ ਇੱਕ ਮੇਰੀ ਨਿਗਾਹ ਦੇ ਵਿੱਚ ਹੈ, ਇਹ ਨਹੀਂ ਮੈਂ ਇਹ ਨਾ ਸੋਚੋ ਕਿ ਮੇਰੇ ਪਿੰਡ ਦਾ ਹੋਣ ਕਰਕੇ ਮੈਂ ਉਹਨਾਂ ਦੀ ਗੱਲ ਕਰ ਰਿਹਾ। ਸਰਦਾਰ ਹਰਵਿੰਦਰ ਸਿੰਘ ਵਿਰਕ ਨੇ ਜਿਹੜੇ, ਉਹ ਜਿੱਥੇ ਵੀ ਚਾਹੇ ਉਹਨਾਂ ਨੇ ਡੀਐਸਪੀ ਰਹਿੰਦਿਆਂ ਹੋਇਆ ਆਪਣੀ ਭੂਮਿਕਾ ਨਿਭਾਈ, ਚਾਹੇ ਐਸਪੀ ਰਹਿੰਦੇ ਆ, ਚਾਹੇ ਐਸਐਸਪੀ ਰਹਿੰਦੇ ਆ, ਉਹਨਾਂ ਨੇ ਆਪਣੀ ਜਿਹੜੀ ਡਿਊਟੀ ਆ ਇਮਾਨਦਾਰੀ ਨਾਲ ਕੀਤੀ ਆ। ਤੇ ਅੱਜ ਵੀ ਉਹਨਾਂ ਨੇ ਇਮਾਨਦਾਰੀ ਦਾ ਜਿਹੜਾ ਸਬੂਤ ਦਿੱਤਾ, ਜਿਹੜੇ 4 ਬੰਦਿਆਂ ਨੂੰ ਉੱਥੇ ਗੈਂਗ ਰੇਪ ਕੀਤਾ, ਉਹਨਾਂ ਦੇ ਵਿੱਚੋਂ 3 ਬੰਦਿਆਂ ਨੂੰ ਜਦੋਂ ਉਹਨਾਂ ਦੇ ਨੋਟਿਸ ਵਿੱਚ ਆਇਆ, ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਜੇਲ੍ਹ ਭੇਜਿਆ, ਇਹ ਬਹੁਤ ਵੱਡੀ ਕਿਤੇ ਨਾ ਕਿਤੇ ਰਾਹਤ ਦੀ ਗੱਲ ਆ। ਕਿਉਂਕਿ ਚਲੋ ਦੋਸ਼ੀ ਫੜੇ ਜਾਣਗੇ ਤਾਂ ਜਿਹੜੇ ਦੂਸਰੇ ਨੇ, ਜਿਹੜੇ ਕਾਨੂੰਨ ਤੋਂ ਲੁਕਦੇ ਛਿਪਦੇ ਰਹਿੰਦੇ ਆ, ਉਹ ਜਿੰਨਾ ਕਾਨੂੰਨ ਤੋਂ ਲੁਕਦੇ ਛਿਪਦੇ ਰਹਿੰਦੇ ਆ, ਉਨਾ ਹੀ ਜਿਹੜਾ ਕ੍ਰਾਈਮ ਆ ਉਹ ਵੱਧਦਾ। ਤਾਂ ਉਹਨਾਂ ਨੇ ਜਿਹੜੀ ਮੌਕੇ ਤੇ ਕਾਰਵਾਈ ਪਾਉਂਦੇ ਆ, 3 ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਅਰੈਸਟ ਕਰਕੇ ਜਿਹੜਾ ਜੇਲ੍ਹ ਭੇਜਿਆ, ਮੈਂ ਉਹਨਾਂ ਦੀ ਪ੍ਰਸ਼ੰਸਾ ਕਰਦਾ ਹਾਂ। ਇਸ ਤਰ੍ਹਾਂ ਦੇ ਕਾਬਲ ਪੁਲਿਸ ਅਫੀਸਰ ਪੰਜਾਬ ਦੇ ਵਿੱਚ ਚਾਹੀਦੇ ਨੇ, ਪਰ ਜੇ ਸਾਰੇ ਇਸ ਤਰ੍ਹਾਂ ਦੇ ਕਾਬਲ ਅਫਸਰ ਬਣ ਜਾਣ ਤਾਂ ਮੈਂ ਦਾਅਵੇ ਨਾਲ ਕਹਿਣਾ ਕਿ ਪੰਜਾਬ ਦੇ ਵਿੱਚ ਕ੍ਰਾਈਮ ਨਾਂ ਦੀ ਕੋਈ ਚੀਜ਼ ਰਹਿਣੀ ਹੋਈ ਨਹੀਂ। ਪਰ ਅਫਸੋਸ ਕਿ ਸਾਰੇ ਅਫਸਰ ਇਸ ਤਰ੍ਹਾਂ ਦੇ ਨਹੀਂ। ਤੁਸੀਂ ਦੇਖਿਆ ਹੀ ਆ ਤੇ ਬਹੁਤ ਵੱਡੇ ਵੱਡੇ ਆਈਜੀ ਵਰਗੇ, ਉਹਨਾਂ ਭੁੱਲਰ ਸਾਹਿਬ ਵਰਗੇ ਜਾਣੀ ਕਿ ਕਿੰਨੇ ਅਰਬਾਂ ਖਰਬਾਂ ਰੁਪਏ ਦਾ ਜਾਣੀ ਕਿ ਘੁਟਾਲਾ ਕਰਕੇ, ਜਾਂ ਹੋਰ ਲੋਕ ਨੇ। ਕ੍ਰਾਈਮ ਨੂੰ ਜਨਮ ਦੇਣ ਵਾਲੀ ਵੀ ਪੁਲਿਸ ਆ, ਕ੍ਰਾਈਮ ਨੂੰ ਰੋਕਣ ਵਾਲੀ ਵੀ ਪੁਲਿਸ ਆ। ਅਗਰ ਇਹ ਕ੍ਰਾਈਮ ਰੋਕਣ ਤੇ ਆ ਜਾਵੇ ਤਾਂ ਮਿੰਟ ਲਾਉਂਦੇ ਆ, ਅਗਰ ਇਹਨਾਂ ਨੇ ਵਧਾਉਣਾ ਤਾਂ ਅੱਖਾਂ ਮੀਚ ਕੇ ਪੈ ਰਹਿੰਦੇ ਆ। ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਬਿਲਕੁਲ ਅੱਖੋਂ ਪਰੋਖੇ ਕਰ ਦਿੰਦੇ ਆ।
ਪੱਤਰਕਾਰ ਜੀ, ਜਿਹੜਾ ਅੱਜ ਕੱਲ ਦੁਨੀਆ ਦੇ ਵਿੱਚ ਕ੍ਰਾਈਮ ਵੱਧ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕ੍ਰਾਈਮ ਕਿਉਂ ਵੱਧ ਰਿਹਾ, ਕੀ ਇਹਦੇ ਪਿੱਛੇ ਰੀਜ਼ਨ ਕੀ ਹੈ ਇਹ ਕ੍ਰਾਈਮ ਜਿਹੜਾ ਬਲਾਤਕਾਰ ਵਰਗੀਆਂ ਘਟਨਾ ਹੋਈਆਂ?
ਗੁਰਸੇਵਕ ਜੀ, ਗੱਲ ਇਹ ਕਰਦੀ ਆ, ਅੱਜ ਸਾਡੇ ਗੁਰੂ ਘਰਾਂ ਦੇ ਵਿੱਚ ਉਹ ਪ੍ਰਚਾਰ ਨਹੀਂ ਰਿਹਾ, ਗੁਰਬਾਣੀ ਤੱਕ ਲੋਕਾਂ ਨੂੰ ਜੋੜਿਆ ਨਹੀਂ ਜਾ ਰਿਹਾ। ਨੌਜਵਾਨੀ ਕੀ, ਬੁੱਢੇ ਕੀ, ਹਰ ਵਰਗ ਦਾ ਜਿਹੜਾ ਵਿਅਕਤੀ ਆ ਉਹ ਸੋਸ਼ਲ ਮੀਡੀਆ ਨਾਲ ਜੁੜ ਗਿਆ, ਗੁਰਬਾਣੀ ਤੋਂ ਦੂਰ ਹੋ ਗਿਆ। ਧਾਰਮਿਕ ਜਿਹੜੇ ਡੇਰੇਦਾਰ ਨੇ, ਜਿਹੜੇ ਬਲਾਤਕਾਰੀ ਡੇਰੇਦਾਰ ਨੇ, ਉਹਨਾਂ ਦੇ ਨਾਲ ਲੋਕ ਜ਼ਿਆਦਾ ਜੁੜਦੇ ਜਾ ਰਹੇ ਨੇ। ਬਾਣੀ ਅਤੇ ਬਾਣੀ ਨਾਲ ਨਹੀਂ ਲੋਕਾਂ ਨੂੰ ਜੋੜਿਆ ਜਾ ਰਿਹਾ। ਤਾਂ ਹੀ ਨੌਜਵਾਨੀ ਆ ਜਿਹੜੀ ਜਵਾਨੀ, ਬਜ਼ੁਰਗ ਆਪਦੇ ਬੱਚਿਆਂ ਦੇ ਧਿਆਨ ਨਹੀਂ ਦੇ ਰਹੇ। ਮਾਂ ਕੋਲੇ ਅੱਡ ਮੋਬਾਈਲ ਹੁੰਦਾ, ਬਾਪ ਕੋਲੇ ਅੱਡ ਹੁੰਦਾ, ਬੱਚਿਆਂ ਕੋਲੇ ਅੱਡ ਮੋਬਾਈਲ ਹੁੰਦਾ। ਇਹਦੇ ਕਰਕੇ ਜੇ ਗੁਰਬਾਣੀ ਨਾਲ ਲੋਕਾਂ ਨੂੰ ਜੋੜਿਆ ਜਾਵੇ, ਗੁਰਬਾਣੀ ਨੇ ਤਾਂ ਇੱਥੇ ਤੱਕ ਆ ਗਈ, ਸਾਡਾ ਸਮਾਜ ਇੱਥੇ ਤੱਕ ਗਰਕ ਗਿਆ, ਇੱਥੇ ਤੱਕ ਸਰਕਾਰਾਂ ਆ ਗਈਆਂ ਕਿ ਗੁਰੂ ਘਰਾਂ ਦੇ ਵਿੱਚ ਅੱਗੇ ਪ੍ਰਚਾਰ ਹੁੰਦਾ ਸੀ, ਹੁਣ ਸਪੀਕਰੇ ਬੰਦ ਕਰਾਤੇ ਵੀ ਜੀ ਗੁਰਬਾਣੀ ਦਾ ਘਰ ਦੇ ਵਿੱਚ ਦੂਜੇ ਗੁਆਂਢੀ ਨੂੰ ਤੱਕ ਗੁਰਦੁਆਰਾ ਗੁਰੂ ਘਰ ਚੋਂ ਗੁਆਂਢੀ ਨੂੰ ਗੁਰਬਾਣੀ ਦਾ ਸੁਣੇ। ਅੱਗੇ ਗੁਰਬਾਣੀ ਨਾਲ ਜੋੜਿਆ ਜਾਂਦਾ ਸੀ ਅਤੇ ਬਜ਼ੁਰਗਾਂ ਦੀ ਇੱਜ਼ਤ ਸੀ। ਹੁਣ ਜਿਹੜੀ ਮਾਨਸਿਕਤਾ ਉਹ ਇਹ ਨਹੀਂ ਹੈਗਾ ਵੀ ਬਜ਼ੁਰਗ ਦੇ ਪ੍ਰਤੀ ਉਹਦੀ ਮਾਨਸਿਕਤਾ ਕੀ ਬਣੀ ਹੋਈ ਆ। ਹਰ ਸੋਸ਼ਲ ਮੀਡੀਆ ਦੇ ਵਿੱਚ ਹਰ ਨੂੰ, ਹਰ ਬੱਚਾ, ਔਰਤ ਨੂੰ ਇੱਕ ਸਤਿਕਾਰਯੋਗ ਨਹੀਂ, ਰਿਸ਼ਤੇ ਤਾਰੋ ਤਾਰ ਹੋ ਜਾਂਦੇ ਆ ਰਹੇ ਨੇ। ਭੈਣ ਦਾ ਰਿਸ਼ਤਾ ਨਹੀਂ ਰਿਹਾ, ਮਾਂ ਦਾ ਰਿਸ਼ਤਾ ਨਹੀਂ ਰਿਹਾ, ਕੋਈ ਮਾਸੀ ਦਾ ਨਹੀਂ, ਕੋਈ ਭੂਆ ਦਾ ਨਹੀਂ, ਕੋਈ ਫੱਫੇ ਦਾ ਨਹੀਂ। ਸਾਰੇ ਲੋਕ ਇੱਕ ਔਰਤ ਨੂੰ ਇੱਕ ਹਵਸ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ। ਇਹ ਜ਼ਿਆਦਾਤਰ ਦੇਣ ਆ ਸੋਸ਼ਲ ਮੀਡੀਆ ਦੀ ਤੇ ਸ਼੍ਰੋਮਣੀ ਕਮੇਟੀ ਦੀ ਜਾਂ ਸ਼੍ਰੋਮਣੀ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਨੌਜਵਾਨੀ ਨੂੰ, ਜਵਾਨਾਂ ਨੂੰ ਇਹ ਸੋਸ਼ਲ ਮੀਡੀਆ ਚੋਂ ਕੱਢ ਕੇ ਬਾਣੀ ਅਤੇ ਗੁਰਬਾਣੀ ਨਾਲ ਜੋੜਿਆ ਜਾਵੇ।
ਦਰਸ਼ਕੋ, ਤੁਸੀਂ ਜੁੜੇ ਸੀ ਨਾਭਾ ਬਾਣੀ ਨਾਲ, ਮੈਂ ਹਾਂ ਗੁਰਸੇਵ ਸਿੰਘ ਕੋਟ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ।